ਚੁੱਪ ਕਰ, ਐਵੇਂ ਰੋਣ ਡੀਆਂ ਤੁਸੀਂ, ਹੱਦ ਹੋ ਗਈ ਹੈ, ਕਿਹੜੀ ਗੱਲ ਹੈ ਵੀ? ਦੁੱਖ ਸੁੱਖ ਤੇ ਮਰਦਾਂ ਤੇ ਆਉਂਦੇ, ਕਿਹੜੀ ਗੱਲ ਹੈ ਐਵੇਂ ਹੀ। ਚੁੱਪ ਕਰ, ਕਮਲੀ ਨਾ ਹੋਵੇ ਤੰਗਾ ਕਮਲੀ।
ਚੁੱਪ ਕਰ।
ਥੋੜ੍ਹੀ ਬਹੁਤੀ ਦਰਦ ਠੀਕ ਆ?
ਚੁੱਪ ਕਰ, ਰੋਈਦਾ ਨਹੀਂ ਹੁੰਦਾ ਸ਼ਦੈਣੇ। ਚੁੱਪ ਕਰ ਵੀ, ਚੁੱਪ ਕਰਾ ਉਹਨੂੰ।
ਚਲ ਚੁੱਪ।
ਚੁੱਪ ਕਰ, ਚੁੱਪ ਕਰ ਕਰਨ।
ਤੈਨੂੰ ਚੁੱਪ ਕਰ, ਮੈਂ ਕਹਿਣ ਡਿਆ ਤੈਨੂੰ ਚੁੱਪ ਕਰ।
ਹਮ, ਚੁੱਪ ਕਰ, ਚੁੱਪ ਕਰ, ਰੋਈਦਾ ਨਹੀਂ ਹੁੰਦਾ ਵੀ ਕਮਲੀ।
ਇਸੇ ਕਰਕੇ ਤੈਨੂੰ ਦੱਸਿਆ ਨਹੀਂ।
ਚੱਲ ਚੁੱਪ ਕਰ ਵੀ, ਕੋਈ ਗੱਲ ਨਹੀਂ।
ਜੇ ਤੇਰਾ ਫੋਨ ਆਉਣ ਡਿਆ ਸੀ ਤਾਂ ਬਾਅਦ ਚ ਛੇਤੀ ਮੈਨੂੰ ਫੋਨ ਡੈਡੀ ਤੇਰੇ ਦਾ ਆ ਗਿਆ।
ਉਹ ਵੇਖ, ਉਹ ਭਾਲੂ ਹੈ। ਭੂਈ ਭੂਈ ਨੇ ਕਹਾ ਪੁੱਪ ਕਾਜੋ।
ਤੂੰ ਰੋਂਦਾ ਰੋਇਆ ਨਾ ਕਰ।
ਚੱਲ ਆ।
ਕਹਿੰਦੀ ਚਾਬੀ ਦੇ ਦੋ।
ਲੈ ਹੁਣ ਚਾਬੀ ਮੈਨੂੰ ਦੇ ਦੇ, ਰੱਖਦਾ।
ਗਿਆ।
Very good.
ਐ ਸ਼ਾਬਾਸ਼। ਆ ਰੱਖਦਾ।
ਦਾਦਾ ਕਿੱਥੇ ਚੱਲੇ ਆ? ਦਾਦਾ ਬਾਹਰ ਹੈ? ਕਿੱਥੇ ਚੱਲੇ? ਲੈ ਕਿਹੜੀ ਬਾਜ਼ਾਰ?
ਆਹੋ।
ਅੱਛਾ ਅੱਛਾ, ਮੈਂ ਕਿਹੜੀ ਕਹੀ ਤੇ ਦਾਲ, ਮੈਂ ਕਿਹੜੀ ਦਾਲ ਕਹੀ ਜਾਂਦੀ, ਹੁਣ ਤੈਨੂੰ ਪਤਾ ਲੱਗ ਗਿਆ
ਹਾਂ।
ਬਾਜ਼ਾਰ ਚੱਲਿਆ ਬਾਜ਼ਾਰ।
ਬਾਜ਼ਾਰ। ਵੈਰੀ ਗੁੱਡ।
ਪਹਿਲਾਂ ਵੀ ਦਬਕਾ ਵੱਜਾ, ਮੋਬਾਈਲ ਰੱਖ ਕੇ ਤੇ ਉੱਤੇ ਛੱਪਾ ਮਾਰਦੀ।
ਆ ਪਰੇ ਹਾਂ, ਤੂੰ ਕਿੱਥੇ ਜਾਣਾ?
ਜਾਓ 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 ਜਾਓ।
ਸਤਿ ਸ਼੍ਰੀ ਅਕਾਲ ਬੁਲਾ ਤੇ ਜਾ ਪਰੇ ਅੰਦਰੋਂ। ਸਤਿ ਸ਼੍ਰੀ ਅਕਾਲ, ਚੱਲ ਪਰੇ ਹੋ ਜਾ, ਅੱਗੋਂ ਪਰੇ ਹੋ ਜਾ। ਸਤਿ ਸ਼੍ਰੀ ਅਕਾਲ, ਚੱਲ ਜਾਓ ਅੰਦਰ।
ਮੈਂ ਨਹੀਂ ਜਾਣਾ।
ਨਹੀਂ, ਕਹਿੰਦੀ ਮੈਂ ਹੀ ਜਾਵਾਂ।
ਅੱਛਾ।
ਹਾਂ,
ਮੈਂ ਫਿਰ ਪਹਿਲੇ ਦਿਨ ਨਿਕਲ ਗਿਆ ਮੂੰਹ ਚੋਂ ਵੀ ਮੈਂ ਨਹੀਂ ਜਾਣਾ।
ਕਹਿੰਦੀ ਮੈਂ ਹੀ ਜਾਵਾਂ।
ਹੁਣ ਹੁਣ ਇਹ ਮੈਂ ਚੱਲ
ਰੌਲਾ ਕਿੰਨਾ ਹੀ ਸਾਡੇ ਘਰ ਦੀ ਲੈ ਵੀ ਰੌਣਕ ਹੀ ਆ ਕਿ ਨਹੀਂ ਮੰਮੀ?
ਹਾਂ।
ਰੌਣਕ ਹੀ ਆ ਲੈ ਵੀ ਪੂਰੀ ਸਾਡੇ ਘਰ ਦੀ। ਕਿੱਦਾਂ ਰੌਲਾ ਕਿੱਦਾਂ ਪਾਉਂਦੀ, ਇਹਨੂੰ ਪਰਵਾਹ ਹੀ ਕੋਈ ਨਹੀਂ ਵੀ ਟੋਪੀ ਪਾਉਣੀ ਆ, ਲਾ ਲਾ ਕੇ ਸੁੱਟੀ ਚਲੀ ਜਾਂਦੀ ਆ।
ਟੋਪੀ ਲਾ ਕੇ ਸੁੱਟਦੀ, ਕਹਿੰਦੀ ਅੱਗੇ ਗੁੱਡੀ ਨੂੰ ਪਾ ਦੇ ਟੋਪੀ, ਉਹਨੂੰ ਠੰਡ ਲੱਗਦੀ ਹੈ।
ਅੱਛਾ, ਆਂਦੀ ਗੁੱਡੀ ਨੂੰ ਪਾ ਦੇ।
ਆਹੋ।
ਵੇ ਵੇ ਵੇ, ਖੁਸ਼ ਵੇ ਕਿੰਨੀ ਹੁੰਦੀ ਆ। ਚੱਲ ਹੁਣ ਟੋਪੀ ਪਾ, ਆ ਜਾ ਇੱਧਰ ਨੂੰ, ਠੰਡ ਬਹੁਤ ਆ।
ਪਜਾਮੇ ਵੀ ਪਾਈ ਜਾਂਦਾ ਲੱਤਾਂ ਇਦਾਂ ਲੱਗਦਾ ਤੇ।
ਚਲੋ ਜੀ, ਜਾਓ ਹੁਣ।
ਓਏ।
ਸਤਿ ਸ਼੍ਰੀ ਅਕਾਲ ਬੁਲਾ।
ਚਲੋ ਜਾਓ, ਜਾ ਚੱਲ ਜਾ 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 ਜਾ। ਓ ਵੜਿਆ ਨੀ, ਓ ਵੜਿਆ ਨੀ ਆਇਆ ਏ, ਵੜਿਆ ਨੀ। ਚੱਲ ਕੋਈ ਨੀ, ਕਹਿ ਕੋਈ ਗੱਲ ਨੀ, ਕਹਿ ਕੋਈ ਗੱਲ ਨੀ। ਚੱਲ ਤੂੰ ਮੈਂ ਜਾਂਦੇ ਆ, ਚੱਲ ਤੂੰ ਤੇ ਮੈਂ ਚੱਲੀ ਫਿਰ ਕੈਪ ਪਾ, ਚੱਲ ਚੱਲੀਏ ਕੈਪ ਵਾਲੋ ਫਿਰ ਚੱਲੀਏ। ਚੱਲ ਮੈਂ ਤੇਰੇ ਨਾਲ ਜਾਂਦਾ ਆ, ਮੈਂ ਜਾਂਦਾ ਤੀ ਨਾ। ਚਲੋ ਚੱਲੀਏ, ਚੱਲ ਧੀ ਮੇਰੇ ਨਾਲ ਜਾਊਗੀ, ਚੱਲੀਏ ਬਾ।
ਮਾਮੀ ਇਹਨੂੰ ਮੋਟੀ ਪਾਵਾਂ।
ਆਵਾਜ਼ਾਂ ਦੇਣ ਦੀ ਕਹਿੰਦੀ ਰਾਜੂ ਦੇ ਆਵਾਜ਼ ਦੇ ਜ਼ੋਰ ਚ ਕਹ ਮਾਸੀ ਲੈ ਇੱਥੇ ਵਾਲਪੇਪਰ ਲੱਗਣ ਵਾਲਾ, ਇੱਥੇ ਵੀ ਲਾਤਾ ਹੈ, ਠੀਕ ਆ। ਇੱਧਰ ਵੀ ਸਾਈਡ ਤੇ ਵੀ ਲਗਾਤਾ ਆ। ਆਹ ਰਹਿ ਗਿਆ ਹੁਣ ਉੱਪਰ ਲੱਗਣ ਵਾਲਾ ਰਹਿ ਗਿਆ ਬਸ ਆਹ ਜਿਹੜਾ, ਠੀਕ ਆ। ਇੱਧਰ ਸਾਈਡ ਤੇ ਵੀ ਲਾਤਾ, ਠੀਕ ਆ। ਸਾਰੇ ਗੱਜ ਗੁੱਜ ਲਗਾਤੇ ਆ। ਇਹਨਾਂ ਤੇ ਨਹੀਂ ਲਾਉਣਾ ਵੀ, ਇਹਨਾਂ ਤੇ ਬਸ ਟੱਕਰਾਂ ਜਿਹੜੀਆਂ ਨੇ ਇਹ ਭੈੜੀਆਂ ਲੱਗਦੀਆਂ, ਇੱਥੇ ਟੱਕਰਾਂ ਤੇ ਲਾ ਦਾਂਗੇ ਮਾੜਾ ਮੋਟਾ ਜਿਹਾ ਇੱਧਰ ਸਾਈਡਾਂ ਤੇ ਬਸ। ਇੱਥੇ ਕੋਈ ਸਮਾਨ ਰੱਖਣਾ ਤਾਂ ਛਿੱਲਿਆ ਜਾਣਾ ਇਹ ਸਾਰਾ, ਕੋਈ ਕਾਗਜ਼ ਹੈਗਾ ਇਹ, ਠੀਕ ਹੈ। ਓਕੇ, ਕੰਮ ਫਸਟ ਕਲਾਸ ਹੋ ਗਿਆ।
ਲੈ ਵੀ ਕੰਮ ਚੰਗਾ ਭਲਾ ਚੱਲਣ ਡਿਆ, ਦੀਪ ਨੇ ਲਵਾ ਲਈ ਹੈ ਸੱਟ, ਪਰ ਸੱਟ ਥੋੜੀ ਜ਼ਿਆਦਾ ਲੱਗ ਗਈ ਹੈ। ਅੰਗੂਠਾ ਨਾ ਥੋੜਾ ਜਿਹਾ ਜ਼ਿਆਦਾ ਬਲੇਡ ਜਿਹਾ ਫਿਰ ਗਿਆ, ਹੱਥ ਤੇ ਵੀ ਲੱਗ ਗਈ ਇੱਧਰ। ਪਰ ਭਲਾ ਹੋਇਆ ਵੀਰ ਦਾ ਹੈ ਜਿਹੜਾ ਲਾਗੇ ਖਲੋਤਾ ਹੈ।
ਆਹ ਤੇ ਲਵ ਦਾ ਭਲਾ ਹੋਵੇ ਵੀ ਇਹਨੇ ਬਚਾਤਾ, ਨਹੀਂ ਤੇ ਸੱਚੀ ਗੱਲ ਬਾਂਹ ਵੱਢੀ ਜਾਣੀ। ਆਹ ਤੇ ਲਵ ਦਾ ਦੇਣ ਦਿੰਦੇ ਛੱਡ ਦੇ।
ਚਲੋ ਕੋਈ ਨਹੀਂ, ਜੀਂਦੇ ਰਹਿਣ ਸਾਰੇ, ਕਿਉਂਕਿ ਬੰਦੇ ਹੈਗੇ ਮੌਕੇ ਤੇ।
ਇਹ ਵੇਲਾ ਚਲੋ ਚਲੋ ਐਵੇਂ ਆਖੀ ਕਿ ਕਹਿੰਦੇ ਹੁੰਦੇ ਵੀ ਬਹੁਤੀ ਲੱਗਣੋਂ ਟਲ ਗਈ ਆ। ਜਿੱਦਾਂ ਭਾਜੀ ਤੁਸੀਂ ਗੱਡੀ ਕੋਲ ਹੀ ਇਹ ਲੱਗੇ ਸੀਗਾ, ਬਚਾਅ ਹੋ ਗਿਆ ਯਾਰ ਬਹੁਤ ਜ਼ਿਆਦਾ, ਤੇ ਨਹੀਂ ਨਹੀਂ ਤੇ ਕੀ ਪਤਾ ਕੀ ਬਣ ਜਾਣਾ ਭੈਣ।
ਇੱਥੇ ਵੀ ਲੱਗੀ ਇਹਦੇ ਤੇ ਵੀ।
ਇਹ ਇੱਥੇ ਵੀ ਲੱਗੀ, ਇੱਥੇ ਲੱਗਣਗੇ ਤਿੰਨ ਚਾਰ ਟਾਂਕੇ ਇੱਥੇ ਵੀ।
ਅ- ਅ- ਹੈਂ।
ਕੋਟੀ ਕਾਟੀ ਵੱਢੀ ਗਈ ਹੈ ਕਿ ਸਾਰੀ ਆ ਕੋਟੀ ਦੇ ਕਰਕੇ ਬਚਾਅ ਹੋਇਆ ਕਿ
ਗੱਡੀ ਤਾਂ ਉਹਨੂੰ
ਹੂੰ ਹੂੰ।
ਕੋਟੀ ਨਾਲ ਗ੍ਰਾਈਂਡਰ ਜਾਮ ਹੋ ਗਿਆ ਨਾ।
ਚੱਲ ਕੋਈ ਟੈਨਸ਼ਨ ਨਾ ਲੈ।
ਚਲੋ।
ਬਹੁਤ ਜਾਨ ਤੇ ਲਓ ਬਾਲਟੀ ਲਹੂ ਤੇ ਮੈਂ ਨਾ ਦੋ ਗਲਾਸ ਨਿਕਲਣਾ ਬੱਲੇ ਬੱਲੇ, ਲਹੂ ਚੋਈ ਜਾਵੇ।
ਉੱਥੇ ਬੜਾਈ ਇੱਕ ਗੱਲ
ਦਰਦ ਹੋਣ ਦੀ
ਦਰਦ ਤਾਂ ਹੁੰਦੀ ਹੈ।
ਆਹ ਹਾਏ, ਉਹਦੇ ਨਾਲ ਕੱਟੀ ਗਈ ਬਾਂਹ ਸਾਰੀ।
ਹੋਰ ਕੀ ਆ? ਆਹ ਸਾਰੀ ਉਹ ਜਿਹੜੀ ਇਹਦੀ ਆ ਕੋਟੀ ਪਾਟੀ ਹੈ ਨਾ ਜਿਹੜੀ, ਗ੍ਰਾਈਂਡਰ ਨਾਲ ਪਾਟੀ ਆ ਤੇ ਡਾਕਟਰ ਨਾਲ ਥੋੜੀ ਕੱਟੀ ਹੈ।
ਮੈਂ ਖਨੀ ਕਟਿੰਗ ਕੀਤੀ ਆ। ਫੇਰ ਤੇ ਬੜਾ ਨੁਕਸਾਨ ਹੋ ਜਾਣਾ।
ਬਹੁਤ ਬਹੁਤ ਕਿੱਦਾਂ ਹੋਇਆ
ਸਾਡਿਆਂ ਨਾਲ ਨਾ ਮੈਂ ਤੁਸੀਂ ਕਰੋ ਕੰਮ।
ਭਾਜੀ ਭਾਜੀ ਨੂੰ ਵੀ?
ਨਹੀਂ ਭਾਈ, ਇੱਥੇ ਮੈਂ ਭਾਈ ਯਾਰ ਟਿੰਕਲ ਹੈ ਨਹੀਂ ਉੱਥੇ।
ਅੱਛਾ ਅੱਛਾ ਅੱਛਾ, ਚਿੰਕਲ ਚਿੰਕਲ ਘਰ ਚਲ।
ਤੇ ਫਿਰ ਕਹਿੰਦਾ ਵਗਿਆ ਬਹੁਤ ਜ਼ਿਆਦਾ। ਮੈਂ ਤੇ ਜੋਲ ਹਸਪੀਟਲ ਹੀ ਆਇਆ ਪਹੁੰਚਿਆ,
ਲੜਦੀ ਤੁਸੀਂ ਕਿੱਥੇ ਜੇ ਮੈਂ ਤੁਹਾਨੂੰ ਫੋਨ ਲਾਇਆ ਵਾ? ਏਦਾਂ ਦਾ ਹਿਸਾਬ ਕਿਤਾਬ ਹੀ ਕੋਈ ਆ।
ਇਹ ਪਤਾ ਲੱਗਾ
ਚਲੋ ਕੋਈ ਨਾ, ਹੁਣ ਮੁਸ਼ਕਲਾਂ ਆਉਂਦੀਆਂ ਜਾਂਦੀਆਂ ਹੀ ਆ, ਮੁਸ਼ਕਲਾਂ ਪੈਂਦੀਆਂ। ਲੜ ਜੀ ਮੇਰੀ ਗੱਲ ਸੁਣੋ ਇੱਕ ਮਿੰਟ।
ਤੁਹਾਨੂੰ ਕਰਨਾ ਨਹੀਂ ਚਾਹੀਦਾ ਐਵੇਂ ਭਾਜੀ, ਤੁਸੀਂ ਵੀ ਕਾਹਲੀ ਕਰਦੇ ਜੇ ਐਵੇਂ।
ਯਾਰ ਭਾਜੀ ਪਤਾ ਕੀ ਗੱਲ ਹੋ ਜਾਂਦੀ ਹੈ, ਵੇਖੋ ਤੁਹਾਡੇ ਸਾਹਮਣੇ ਮੈਂ ਵੀ ਵੇਖ ਕਿੰਨੇ ਪਿਆਰ ਨਾਲ ਕਰਨ ਡਿਆ ਜਾਂ ਲਵ ਨੂੰ ਪੁੱਛ ਲਓ, ਕੋਈ ਹੁਣ ਮਤੀ ਨਹੀਂ, ਹੁਣ ਮਤ ਇੱਕ ਪਰਸੈਂਟ ਨਹੀਂ ਕੀਤੀ।
ਸਾਰਿਆਂ ਨੂੰ ਭੱਜ ਦੌੜ ਮਿੰਟੋ ਮਿੰਟੀ ਪਾਤੀ, ਸਾਰੇ ਜੀ ਪਰੇਸ਼ਾਨ ਹੋ
ਫੜ ਲਓ ਫੜ ਲਓ।
ਏਦਾਂ ਨਾ ਲਿਓ। ਕੰਬਲ ਦੇ ਦਿਓ ਭੈਣਾਂ ਤੇ, ਕੰਬਲ ਦੇ ਦਿਓ, ਕੰਬਲ ਦੇ ਦਿਓ ਭੈਣਾਂ ਤੇ।
ਆਪਰੇਸ਼ਨ ਹੋ ਗਿਆ। ਹੁਣ ਇੱਥੇ ਲੈ ਕੇ ਆਏ ਆਹ ਕੰਬਲ ਤੇ
ਹਾਂ ਲਿਓ। ਹਾਂ ਠੀਕ।
ਸਹੀ ਹੈ। ਸਰਾਣਾ ਦੇ ਦੋ, ਸਰਾਣਾ ਲਿਆ। ਅੰਗੂਠੇ ਤੇ ਨਾ ਵੱਜੇ ਕੁਛ ਵੀ, ਕਿਉਂਕਿ ਅੰਗੂਠਾ ਕਹਿੰਦੇ ਵੀ ਹਿਲਾਉਣਾ ਨਹੀਂ ਹੈ ਮਾਸਾ ਜਿੰਨਾ ਨਹੀਂ ਹਿਲਾਉਣਾ,
ਆਹ ਅੰਗੂਠੇ ਜ਼ਿਆਦਾ ਸੱਟ ਲੱਗੀ, ਕਟਰ ਚਲਾਉਣ ਡਿਆ ਨਾ, ਕਟਰ ਦੇ ਨਾਲ ਹੀ ਸਾਰਾ ਚੱਕਰ ਬਣ
ਅੰਗੂਠਾ ਨਹੀਂ ਹਿਲਾਉਣਾ ਵੀ। ਭਾਜੀ ਇਹਨੂੰ ਲੱਗੇ ਲੱਗਿਆ ਰਹਿੰਦਾ, ਕੰਬਲ ਦਾ ਭਾਰ ਪੈਣਾ ਅੰਗੂਠੇ ਉੱਤੇ ਬਸ। ਮੰਮੀ ਘਰ ਬਸ ਵੀ ਅੰਗੂਠਾ ਨਾ ਹਿੱਲੇ ਵੀ, ਕਹਿੰਦੇ ਵੀ ਅੰਗੂਠਾ ਬਿਲਕੁਲ ਹਿੱਲਣਾ ਨਹੀਂ ਚਾਹੀਦਾ ਚਾਰ ਦਿਨ।
ਧਿਆਨ ਰੱਖਿਓ ਹੁਣ ਕੁੜੀ ਦੇ ਲਾਗੇ।
ਥੀਏਟਰ ਦਾ।
ਕਹਿੰਦੇ ਹੋ ਗਿਆ ਆਪਰੇਸ਼ਨ ਅੰਗੂਠੇ ਦਾ। sandeep ਵੀ ਆ ਗਈ, ਹਰਗੁਣ ਵੀ ਆ ਗਈ ਪਤਾ ਲੈਣ,
ਨਹੀਂ ਨਹੀਂ, ਠੀਕ, ਬਚਾ ਹੋ ਗਿਆ।
ਬਚਾ।
ਉਹਦੀ ਮੰਮੀ ਵੀ। ਆਹ ਟੈਨਸ਼ਨ ਦਾ
ਅਸੀਂ ਨਹੀਂ ਬਾਂਹ ਤੇ ਮਾੜੀ ਜਿਹੀ ਉਹ ਗ੍ਰੈਂਡਰ ਫੇਰੀ ਨਾ। ਓ ਓਏ, ਛੱਤ ਛੱਤ ਲੱਗੀ, ਫੂਕ ਮਾਰ ਦੋ, ਫੂਕ ਮਾਰ ਦੋ ਪਾਪਾ, ਫੂਕ ਮਾਰ ਦੋ। ਹੱਥ ਗਈ,
ਦੋਵਾਂ ਉਂਗਲਾਂ ਤੇ ਫੇਰੀ।
ਨਹੀਂ ਨਹੀਂ, ਉਹ ਥੋੜਾ ਹੀ ਆ, ਇੰਨਾ ਨਹੀਂ।
ਹੱਥ ਗਈ। ਅੰਗੂਠੇ ਤੇ ਉਂਗਲ ਤੇ ਆ, ਤਿੰਨ ਤਿੰਨ ਟਾਂਕੇ ਲੱਗਣੇ ਆ, ਤਿੰਨ ਇੱਧਰ ਤਿੰਨ ਉੱਧਰ। ਉਹਨਾਂ ਇੱਕ ਵਾਰੀ ਐਕਸਰਾ ਕਰਨਾ ਸੀ ਨਾ, ਉਹ ਕੀਤਾ ਹੁਣੇ ਅਜੇ।
ਆਪ ਨਾ ਅੰਦਰ ਕਰ ਦੇ, ਅੰਦਰ ਕਰ।
ਐਕਸਰਾ ਹੋ ਗਿਆ, ਐਕਸਰਾ ਹੋ ਗਿਆ।
ਐਕਸਰਾ ਹੋ ਗਿਆ, ਠੀਕ ਹੈ।
ਐਕਸਰਾ ਹੋ ਗਿਆ।
ਬਹੁਤੀ ਗੱਲ ਹੈ, ਜਾਂ ਭਰਾ ਮਾਤਾ ਨੂੰ ਕਹੋ ਉੱਥੇ ਲੈ ਜਾ ਕਾਊਂਟਰ ਤੇ, ਠੀਕ ਹੈ ਵੀ।
ਨਹੀਂ, ਠੀਕ ਹੈ, ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਬਹੁਤ ਠੀਕ ਹੈ।
ਐਕਸਰਾ ਠੀਕ ਆ, ਠੀਕ ਹੈ।
ਉਹ ਉਹ ਕਾਕਾ ਵੀ ਆਇਆ ਸੀ ਵੇ ਹਰਗੁਣ।
ਆਹ ਕਿੰਨੇ ਗਾਣਾ ਚਲਾਇਆ? ਨਹੀਂ, ਬਚਾਅ ਹੋ ਗਿਆ, ਬਚਾਅ ਹੋ ਗਿਆ।
ਨਹੀਂ, ਬਚਾ ਵਾ ਕੋਈ। ਕੀ ਟਾਈਮ ਹੋਇਆ ਭਲਾ?
ਆ ਬੰਦ ਕਰੇ, ਬੰਦ ਇਹਨੂੰ, ਬੰਦ ਕਰੋ ਇਹਨੂੰ, ਇਹਨੂੰ।
ਹਾਂ, ਕਹਿੰਦਾ ਬੰਦ ਹੋ ਗਿਆ ਲੱਗਦਾ।
ਉਹਨਾਂ ਨੂੰ ਕਹਿੰਦਾ ਲੱਗ ਗਿਆ ਜੀ।
ਹਾਂ, ਬਾਂਹ ਤੇ ਵੀ ਆ ਸੱਟ,
ਲੱਗਣੇ ਲੱਗਣੇ ਉੱਪਰ ਲੱਗੇ ਖੜਨਾ।
ਮੁੜਕ ਕੇ ਇੱਥੇ ਵੱਜੀ, ਉਧਰੋਂ ਇੱਧਰ ਹੱਥ ਤੇ ਆ ਅੰਗੂਠੇ ਤੇ।
ਉਧਰ ਲੱਗਣੇ, ਇੱਧਰ ਦੋ ਮੈਨੂੰ ਲੱਗਣੇ।
ਉਧਰ ਕਿੰਨਾ ਕੁ?
ਕਿੱਧਰ? ਇੱਧਰ, ਇੱਧਰ ਦੋ ਟਾਂਕੇ ਲੱਗਣੇ ਇੱਧਰ।
ਹੁਣ ਉਹਦੀ ਮਾਂ ਸੁਣ ਕੇ ਰਹਿ ਨਹੀਂ ਸਕੀ, ਆ ਗਈ ਦੌੜ ਕੇ। ਸਾਹਿਬ ਜੀ ਸਤਿ ਸ੍ਰੀ ਅਕਾਲ। ਲੈ ਲਿਆ ਆ, ਹੁਣ ਸੂਈ ਸਾਈ ਕਹਿੰਦੇ ਲਾ ਦੇਣੀ ਆ ਕੱਲ੍ਹ ਨੂੰ। ਹੁਣ ਵੇਖੋ ਕੀ ਕਰਦੇ ਆ, ਡਾਕਟਰ ਸਾਹਿਬ ਆ ਗਏ ਆ ਲਾਉਣ ਦੇ, ਤੇ ਕੱਲ੍ਹ ਨੂੰ ਹੁਣ ਦਿਖਾਵਾਂਗੇ। ਪੱਟੀਆਂ ਪੁੱਟੀਆਂ ਕਰਤੀਆਂ ਬਾਂਹ ਇਸ ਤੇ ਵੀ, ਦੋਵਾਂ ਤੇ ਉਦਾਂ ਸੱਟ ਲੱਗੀ। ਕਟਰ ਨੇ ਜੰਪ ਲਿਆ ਜਦੋਂ, ਉਦੋਂ ਸਾਰਾ ਕੰਮ ਗੜਬੜ ਹੋਇਆ। ਆਪਣਾ ਵੀਰ ਵੀ ਡੱਲਿਓਂ ਇੱਥੇ ਲੱਗਾ ਬਹੁਤ ਚਿਰ ਦਾ।
ਆਇਆ ਤੂੰ ਵਿਆਹ ਤੇ ਮੈਨੂੰ ਦੇਖਿਆ ਤਾਂ ਸੀ। ਉਹ ਉਹ ਮੇਰੀ ਜਾਨ ਆ। ਮੈਂ ਤੈਨੂੰ ਤੁਹਾਡੇ ਉਹਦੇ ਵਿਆਹ ਤੇ ਗਿਆ ਤਾਂ ਸੀ। ਉਹ ਤਾਂ ਸਮਝ ਲਈ ਤੁਸੀਂ ਯਕੀਨ ਮੰਨ ਲੈ, ਇੱਥੇ ਵਸਦਾ ਉਹ
ਹਾਂਜੀ,
ਜ਼ਿਆਦਾ ਨਹੀਂ, ਨੋਰਮਲ ਜਿਹਾ ਹੀ ਆ, ਮਤਲਬ ਲੱਕੜ ਦਾ ਬੋਰਡ ਜਿਹਾ ਵੱਢਣ ਡੇ ਸੀ ਤੇ ਉਹ ਕਟਰ ਦਾ ਬਲੇਡ ਹੀ ਜਦੋਂ ਫੜਿਆ ਨਾ ਕਟਰ ਤੇ ਉਹ ਕਿਤੇ
ਬੰਦਾ ਇੱਥੇ ਫੌਜੀ ਜੋਬਨ। ਆਹੋ, ਤੁਹਾਡਾ ਹੈਗਾ
ਇਹ ਵੀਰ ਨੇ
ਅੱਧੀ ਜਿਹੀ ਆ ਗਈ
ਤੇ ਡੇਰੇ ਜੇ ਤੇ ਹਨਾ,
ਬਚਾਇਆ, ਇਹਨੇ ਗਟਰ ਫਟਾਫਟ ਬੰਦ ਕਰਤਾ।
ਤੇ ਉਹ ਜਦੋਂ ਛੁੱਟੀ ਆ ਤੇ ਉਹ ਕਟਰ ਉੱਥੇ ਕੱਪੜਿਆਂ ਦੇ ਨਾਲ ਹੀ ਘੁੰਮ ਗਿਆ,
ਮੈਨੂੰ ਪਤਾ ਉਹ ਜਾਨ ਆ ਆਪਣੀ ਭਾਜੀ ਤੁਹਾਨੂੰ।
ਇਹਦਾ ਦੀਪੂ ਦਾ ਕਲਾਸ ਫੈਲੋ ਵੀ ਹੈ ਵੀਰ,
ਸੁੱਚ ਬੰਦ ਕੀਤਾ ਤੇ ਫੇਰ ਜਾ ਕੇ ਕਟਰ।
ਉਹਨੂੰ ਉਹਨੂੰ ਮੈਂ ਹੁਣੇ ਲਾਉਣਾ ਫੋਨ।
ਇਹ ਬਿਜਲੀ ਦਾ ਕੰਮ ਕਰਨ ਆਇਆ ਹੈ।
ਉਹ ਤੇ ਉਹ ਬਹੁਤ ਮੇਰਾ ਭਰਾ ਆ, ਉਹ ਤੇ ਬੜਾ ਗੁੱਡ ਬੰਦਾ ਆਪਾਂ।
ਆਹ ਆਹ ਵੇਖੋ ਹੁਣ ਲਾ ਤੀ ਸੂਈ, ਉਧਰ ਅੰਗੂਠਾ ਇਹ ਸੱਟ ਜ਼ਿਆਦਾ।
ਅੱਛਾ, ਇਹ ਵਾਲੇ ਤੇ, ਇਹ ਵਾਲੇ ਦਾ ਠੀਕ।
ਹੁਣ ਛੁੱਟੀ ਮਿਲ ਗਈ, ਹੁਣ ਚੱਲੇ ਘਰ ਨੂੰ।
ਤੈਨੂੰ ਵੱਜ ਜਾਣੀਆਂ ਹੀ ਨਹੀਂ। ਕਿਉਂ ਨਹੀਂ ਕਰਦੀ? ਕਰਨ ਤੇ ਡਈ ਆ।
ਤੇ ਲੈਣਾ ਕੰਬਲ ਕੁੰਬਲ?
ਨਾ ਨਾ, ਕੰਬਲ ਨਹੀਂ।
ਕੰਬਲ ਲੈਣਾ? ਤੈਨੂੰ ਨਹੀਂ
ਹਰਗੁਣ, ਹਰਗੁਣ।
ਆਂਦੀ ਕੰਬਲ ਲੈਣਾ ਆ।
ਤੈਨੂੰ ਨਹੀਂ ਆਖਿਆ।
ਸ਼ੈਤਾਨੀ ਕਰਨੋਂ ਹਟਦੀ ਨਹੀਂ ਆਏ। ਰੇਸ਼ਮ ਹੁਣੀ ਆਏ, ਰੇਸ਼ਮ। ਭਾਬੀ ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਕੀ ਹੋ ਗਿਆ ਵਾ
ਆਜੋ ਆਜੋ ਆਜੋ, ਕੋਈ ਨਹੀਂ, ਕੁਛ ਵੀ ਨਹੀਂ।
ਤੁਹਾਡੇ ਦੋਸਤ ਦਾ ਹਾਲ?
ਕੀ ਹਾਲ ਜੇ, ਠੀਕ ਠਾਕ ਹੋ?
ਛੋਟਿਆਂ ਵੀ ਉਂਗਲ ਨਾ ਮਾਰਦੀ, ਆਖ ਜੇ ਤੜਫੀ ਜਾਂਦੀ ਆ।
ਤੁਸੀਂ ਕਿੱਥੋਂ ਆਏ ਹੁਣੇ ਜੇ? ਤੁਸੀਂ ਕਿੱਥੋਂ, ਬਾਜ਼ਾਰੋਂ ਕਿ ਘਰੋਂ ਆਏ ਸਿੱਧਾ ਹੀ?
ਨਾ, ਘਰੋਂ।
ਕਾਕਾ ਹੀ
ਅਸੀਂ ਬਾਜ਼ਾਰ ਚੱਲੇ ਸੀ, ਮੈਂ ਪਹਿਲਾਂ ਇੱਧਰ ਚੱਲੀਏ, ਮੈਂ ਕਿਹਾ ਇੱਧਰ ਚੱਲੀਏ, ਤੇ ਇਹ ਤੇ ਸੰਦੀਪ ਨੇ ਸਾਨੂੰ ਇੱਥੇ ਦੱਸਿਆ।
ਅੱਛਾ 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 ਅੱਛਾ। ਅੰਕਲ ਦਾ ਕੀ ਹਾਲ ਚਾਲ?
ਥਾਂ ਡਣਾ।
ਅੰਕਲ ਨਹੀਂ ਕਦੀ ਵੀ ਆਏ ਹਨਾ?
ਅੰਕਲ ਹੁਣੇ ਆਏ।
ਅੰਕਲ ਮੇਰੇ ਸੁਣਾ ਇੱਕ ਅੱਧੀ ਵਾਰੀ ਆਏ ਹਨਾ ਕਿ ਨਹੀਂ ਆਏ?
ਡੈਡੀ ਵੀ ਵਧੀਆ, ਠੀਕ ਠਾਕ।
ਇੱਕ ਇੱਕ ਅੱਧੀ ਇੱਕ ਅੱਧੀ ਵਾਰੀ ਆਏ ਹਨਾ?
ਇੱਕ ਵਾਰੀ ਆਏ ਸੀ। ਹਾਂ, ਮੈਂ ਕਿਹਾ ਮੇਰੇ ਵਿਆਹ ਤੋਂ ਪਹਿਲੇ।
ਹਾਂ।
ਹਾਂ, ਤੇ ਉਹ ਜਾਂ ਫਿਰ ਇੱਕ ਦੋ ਵਾਰੀ ਆਏ ਜਦੋਂ ਪਾਪਾ ਜੀ ਬੀਬੀ ਜੀ ਇੱਦਾਂ ਆਏ, ਉਦੋਂ ਆਏ ਨੇ ਹਨਾ।
ਹਾਂ, ਉਦੋਂ ਆਏ।
ਤੇ ਜਾਂ ਇੱਕ ਵਾਰੀ ਖੁਸ਼ੀ ਦਾ ਪ੍ਰੋਗਰਾਮ ਕੀਤਾ ਸੀ, ਉਦੋਂ ਆਏ ਸੀਗੇ। ਪਤਾ ਨਹੀਂ ਕੋਈ ਪ੍ਰੋਗਰਾਮ ਜਿਹਾ ਕੀਤਾ ਸੀ ਛੋਟਾ ਜਿਹਾ, ਆਪਾਂ ਆਏ ਸੀਗੇ।
ਮੈਂ ਕਿਹਾ ਬਰਥਡੇ ਪਤਾ ਨਹੀਂ ਕੁਛ ਕੀਤਾ ਹੈਗਾ।
ਹਾਂ, ਜਲਦੀ ਚਲ ਗਏ ਪਰ ਪਰ ਚੱਲ ਜਲਦੀ ਗਏ।
ਹੂੰ ਹੂੰ।
ਹੂੰ।
ਕੋਈ ਮਸਾਲਾ ਮਸੂਲਾ ਭੁੰਨਣ ਦਿਆ ਹੋਣਾ ਜਾਂ ਤੜਕਾ ਤੁੜਕਾ ਲਾਉਣ ਹੂੰ ਗਲੀ ਚ।
ਬਾਹਰੋਂ ਹੀ ਹੋਣਾ ਗਲੀ ਚ।
ਤੇ।
ਆਵੇ ਆ ਕਮਲੀ ਆਈ ਤੇ ਰੋਣ ਲੱਗ ਪਈ ਵੇ ਹੈ। ਮੈਂ ਤਗੜਾ ਆ ਵੇਖ, ਮੈਂ ਵਲੋਗਿੰਗ ਕਰਨ ਡਿਆ ਵੇ, ਤਗੜਾ ਆ ਵਲੋਗਿੰਗ ਕਰਨ ਡਿਆ। ਵੇਖੀ ਕਮੈਂਟਾਂ 'ਚ ਕਹਿਣਾ ਤਗੜਾ ਵੇ, ਉਹ ਚੰਗਾ ਭਲਾ ਵੇਖ ਲਈ।
ਤਗੜਾ ਹੀ ਰਹਿ, ਮੇਰੇ ਮੂੰਹ ਵੱਲ ਵੇਖਦਾ ਤੈਨੂੰ।
ਤਗੜੇ ਤਗੜੇ ਮਾਤਾ ਵੀ ਐਵੇਂ ਰੋਣ ਡਿਆ ਵੀ, ਉਹ ਸਾਰੇ ਜਣੇ ਰੋਣ ਡੇ। ਦੱਸ ਆਹ ਵੇਲੇ ਸਾਰੇ ਜਣੇ ਰੋਣ ਡੇ ਹੈ।
ਤਗੜਾ ਹੀ ਰਹਿ,
ਮੰਮੀ ਕਹਿੰਦੀ ਸਗੋਂ ਵੀ ਤ- ਕਰਨ ਦਾ ਦਿਲ ਬੜਾ ਤਗੜਾ ਤੇ ਕਰਨ ਦਾ ਦਿਲ ਹੀ ਨਹੀਂ।
ਤੂੰ ਹੀ ਮੇਰੀ ਦੁਨੀਆ ਵਾ।
ਉਹ ਨਹੀਂ ਨਹੀਂ, ਰੋਣਾ ਕਿਹੜੀ ਗੱਲ, ਚੁੱਪ ਕਰ ਤੂੰ, ਕਮਲੀ ਨਾ ਹੋਵੇ। ਤੇ ਪਹਿਲਾਂ ਮੈਨੂੰ ਇਹ ਦੱਸ ਖਾਣ ਨੂੰ ਕੀ ਲਿਆਂਦਾ ਮੇਰੇ ਜੋਗਾ?
ਮੈਨੂੰ ਲੱਗ ਜਾਂਦੀ ਤੇਰੇ ਅੱਗੇ।
ਇਹ ਆ ਗਈ ਇਦਾਂ ਹੀ ਮਿੰਟੋ ਮਿੰਟੀ ਹੈ।
ਤੈਨੂੰ ਕੋਣਾ।
ਹੱਸਦੀ ਹੁਣ ਵੀ, ਖੁੱਲ ਗਿਆ ਹੱਸ। ਚੁੱਪ ਕਰ, ਐਵੇਂ ਰੋਣ ਡੀਆਂ ਤੁਸੀਂ, ਹੱਦ ਹੋ ਗਈ ਹੈ। ਕਿਹੜੀ ਗੱਲ ਹੈ ਵੀ, ਦੁੱਖ ਸੁੱਖ ਤੇ ਮਰਦਾਂ ਤੇ ਆਉਂਦੇ, ਕਿਹੜੀ ਗੱਲ ਹੈ ਵੀ ਐਵੇਂ ਹੀ। ਹਮ, ਚੁੱਪ ਕਰ, ਕਮਲੀ ਨਾ ਹੋਵੇ ਤੰਗਾ ਕਮਲੀ।
ਥੋੜੀ ਬਹੁਤ ਤੇ ਦਰਦ ਠੀਕ ਆ।
ਚੁੱਪ ਕਰ, ਰੋਈਦਾ ਨਹੀਂ ਹੁੰਦਾ ਸ਼ਦਾਣੇ। ਚੁੱਪ ਕਰ ਵੀ, ਹਮ, ਚੁੱਪ ਕਰਾ ਉਹਨੂੰ।
ਚਲ ਚੁੱਪ।
ਚੁੱਪ ਕਰ, ਚੁੱਪ ਕਰ ਕਰਨ।
ਤੂੰ ਚੁੱਪ ਕਰ, ਮੈਂ ਕਹਿਣ ਡਿਆ ਤੈਨੂੰ ਚੁੱਪ ਕਰ।
ਹਮ, ਚੁੱਪ ਕਰ, ਚੁੱਪ ਕਰ, ਰੋਈਦਾ ਨਹੀਂ ਹੁੰਦਾ ਵੀ ਕਮਲੀ।
ਇਸੇ ਕਰਕੇ ਤੈਨੂੰ ਦੱਸਿਆ ਨਹੀਂ।
ਚੱਲ ਚੁੱਪ ਕਰ ਵੀ, ਕੋਈ ਗੱਲ ਨਹੀਂ।
ਜੇ ਤੇਰਾ ਫੋਨ ਆਉਣ ਡਿਆ ਸੀ ਤਾਂ ਬਾਅਦ ਚ ਛੇਤੀ ਮੈਨੂੰ ਫੋਨ ਡੈਡੀ ਤੇਰੇ ਦਾ ਆ ਗਿਆ।
ਉਹ ਵੇਖ ਭਾਲੂ ਵੇ। ਭੂਈ ਭੂਈ ਨੇ ਕਹੋ ਚੁੱਪ ਕਰ ਜਾਓ, ਚੁੱਪ ਕਰ ਜਾਓ, ਕਹੋ ਚੁੱਪ ਕਰ ਜਾਓ। ਚਲ ਅਥਰੂ ਪੂੰਝ ਦੋ, ਅਥਰੂ ਪੂੰਝ ਦੋ, ਭੂਈ ਦੇ ਅਥਰੂ ਪੂੰਝ ਦੋ, ਅਥਰੂ ਪੂੰਝ ਦੋ।
ਪਾਣੀ ਪੀਣਾ?
ਇੰਨੇ ਇੰਨੀ ਕਿਤੇ ਨਹੀਂ ਧੀ ਨਹੀਂ ਕਿਤੇ।
ਪੀਣਾ ਨੀ ਪਾਣੀ?
ਪਾਣੀ ਲਿਆ ਦੇ ਘੁੱਟ, ਪਾਣੀ ਪੀਣਾ।
ਮਾਂ ਪਾਣੀ ਪੀਣਾ ਕਹਿਣ ਡਈ ਆ, ਪੁੱਛ ਲੈ।
ਮੰਮਾ ਨੇ ਬਾਰਿਆ।
ਤੁਸੀਂ ਸਾਰਿਆਂ ਨੇ ਆਖਣਾ ਵੀ ਦਾੜੀ ਤੇ ਕੀ ਲੱਗਾ, ਦਾੜੀ ਤੇ ਨਾ ਮੂੰਹ ਤੇ ਚਾਹ ਲੱਗਾ ਪੀਣ, ਤੇ ਹੱਥ 'ਚੋਂ ਚਾਹ ਛੁੱਟ ਗਈ ਤੇ ਮੂੰਹ ਤੇ ਗਰਮ ਗਰਮ ਚਾਹ ਪੈ ਗਈ ਤੇ ਉਹ ਪੇਸਟ ਲਾਈ ਆ ਹੁਣ ਇਹਦੇ ਤੇ ਵੀ। ਜਦੋਂ ਹਸਪੀਟਲ ਆਇਆ ਉਸੇ ਟਾਈਮ ਸੰਦੀਪ ਨੇ ਚਾਹ ਦਿੱਤੀ ਤੇ ਉਹ ਮੂੰਹ ਤੇ ਪੈ ਗਈ ਥੋੜ੍ਹੀ ਜਿਹੀ, ਤੇ ਤਾਂ ਕਰਕੇ। ਕੌਣ ਆਇਆ ਹਰਗੁਣ?
ਹੱਸਦਾ ਈ ਭਾ, ਹੱਸਦਾ ਈ, ਹੱਸਦਾ।
ਇਹ ਕਿੰਨੀ ਸ਼ੈਤਾਨ ਸ਼ੈਤਾਨੀ ਕਰਨ ਲੱਗ ਪਈ ਹੁਣ, ਬੜੀ ਸ਼ੈਤਾਨੀ ਕਰਦੀ ਭਰਾਵਾ ਇਹ ਤੇ ਬਹੁਤ ਜ਼ਿਆਦਾ। ਫਲਿੱਪ ਕੀ ਹੋ ਗਿਆ, ਹੱਥੋਂ ਹੀ ਨਿਕਲ ਗਿਆ ਉਹਦੇ।
ਬਸ।
ਉਹ ਪਤਾ ਨਹੀਂ ਕਿੱਲ ਆ ਗਈ ਕਿ ਪੱਤੀ ਆ ਗਈ ਗਾੜੀ, ਕੀ ਹੋਇਆ, ਹੱਥੋਂ ਛੁੱਟ ਗਏ ਆ।
ਅੱਛਾ, ਉਹਦੇ ਨਾਲ ਘੁੰਮ ਗਿਆ।
ਹਾਂ, ਉਹਦੇ ਨਾਲ ਘੁੰਮ ਗਿਆ, ਹੱਥੋਂ ਛੁੱਟ ਗਿਆ। ਉਹ ਫਿਰ ਕੀ ਕੀਤਾ, ਘੁੰਮ ਕੇ ਅੰਗੂਠੇ ਦੇ ਉੱਤੇ ਵੱਜਾ, ਉਂਗਲ ਤੇ ਅੰਗੂਠੇ ਤੇ ਵੱਜ ਕੇ ਫਿਰ ਪਛਾਣ ਨੂੰ ਆਇਆ, ਫਿਰ ਬਾਂਹ ਤੇ ਫਿਰ ਗਿਆ,
ਓਹੋ, ਬਾਂਹ ਤੇ ਵੀ ਟਾਂਕੇ ਲੱਗੇ ਆ?
ਬਾਂਹ ਤੇ ਵੀ ਟਾਂਕੇ ਲੱਗੇ।
ਦੱਸ, ਜ਼ਿਆਦਾ ਹੀ ਹੋ ਗਿਆ ਕਿ।
ਬਹੁਤ ਜ਼ਿਆਦਾ ਕਿ ਬਹੁਤ ਜ਼ਿਆਦਾ ਖੂਨ ਦੀ ਲੱਗ ਗਿਆ ਤੇ ਘਬਰਾ ਜਾਣਾ ਤੂੰ ਡਿੱਪਣ ਵੀ ਹੋਸ਼ ਹੋ ਗਿਆ, ਇੰਨਾ ਬਲੱਡ ਨਿਕਲਿਆ, ਸਾਰਾ ਸੂਟ ਵੀ ਲਹੂ ਨਾਲ ਭਰਿਆ ਪਿਆ ਇੱਕ ਹਿਸਾਬ ਨਾਲ, ਇੰਨਾ ਬਲੱਡ ਨਿਕਲਿਆ, ਬਹੁਤ ਬੁਰਾ ਹੋਇਆ।
ਹਾਂ। ਦੱਸ। ਸਾਰਾ ਕੰਮ ਹੋ ਗਿਆ ਸੂਣ ਦਾ ਤੇ ਐਂਡ ਤੇ ਆ ਗਏ।
ਐਂਡ ਤੇ ਆਣ ਕੇ ਕੰਮ ਹੋ ਗਿਆ, ਪੱਤਰੀ ਪੁੱਤਰੀ ਕੋਈ ਆ ਗਈ ਹੋਣੀ ਹੈ। ਬਾਕੀ ਚਲੋ ਜਦੋਂ ਲੱਗਣੀ ਹੋਵੇ ਨਾ, ਜੋ ਮਰਜ਼ੀ ਕਰ ਲਾ ਵੀ, ਜੋ ਜੋ ਮਰਜ਼ੀ ਕਰ ਲਓ, ਉਹ ਲੱਗ ਕੇ ਰਹਿਣੀ, ਤੂੰ ਜਿੱਥੇ ਮਰਜ਼ੀ ਭੱਜ ਲਾ ਵੀ, ਜਿਹੜਾ ਦੁੱਖ ਹੈ ਨਾ ਉਹ ਆ ਕੇ ਰਹਿਣਾ।
ਹਾਂ, ਜਦੋਂ ਸੱਟ ਲੱਗਣੀ ਹੋਇਆ। ਹਾਂ, ਉਂਗਲਾਂ ਤੇ ਵੀ ਲੱਗੇ ਟਾਂਕੇ?
ਗੋਪੀ ਦਾ ਫੋਨ ਆਇਆ ਹੁਣੇ ਜੇ, ਦੁੱਖ ਸੁੱਖ ਸਾਂਝਾ ਕੀਤਾ, ਗੱਲਾਂ ਬਾਤਾਂ ਕੀਤੀਆਂ ਕਾਫੀ। ਤੇ ਮੈਂ ਕਿਹਾ ਤੂੰ ਮਿਲਦਾ ਜੁਲਦਾ ਰਿਹਾ ਕਰ ਵੀ। ਕਹਿੰਦਾ ਨਹੀਂ ਨਹੀਂ, ਮੇਰਾ ਟਾਈਮ ਨਹੀਂ ਲੱਗਾ, ਕਹਿੰਦਾ ਮੈਂ ਆਵਾਂਗਾ। ਹੁਣ ਸ਼ਾਇਦ ਵੀਰ ਸ਼੍ਰੀਨਗਰ ਚੱਲਿਆ ਵਾ, ਉਹ ਕੱਲ੍ਹ ਜਾਂਦਾ ਪਰਸੋਂ ਜਾਂਦਾ, ਇਹ ਹੁਣ ਉਹੀ ਦੱਸੂ ਕਦੋਂ ਜਾਂਦਾ। ਕਹਿੰਦਾ ਮੈਂ ਸਮਾਨ ਸਮੂਨ ਪੈਕ ਡਿਆ ਕਰਨ। ਮੈਂ ਕਿਹਾ ਚੱਲ ਠੀਕ ਆ, ਮੈਂ ਕਿਹਾ ਕਰੋ ਮਿਹਨਤਾਂ ਭਰਾਵਾ, ਕੰਮ ਕਰੋ, ਮਾ ਤਰੱਕੀਆਂ ਕਰੋ ਮੇਰਾ ਵੀਰ। ਤੇ ਆਹ ਭਲਵਾਨ ਮੇਰੇ ਲਾਗੇ ਸੁੱਤਾ ਆ। ਕਾਫੀ ਜਣੇ ਆਏ ਸੀਗੇ ਹੁਣ ਆਪਣਾ ਕਿਰਨ ਦੀਦੀ ਤੇ ਭਾਜੀ ਰੋਟੀ ਖਾਣ ਡੇ ਉੱਧਰ ਮੇਰੇ ਵਾਲੇ ਕਮਰੇ 'ਚ, ਕਿਉਂਕਿ ਉੱਧਰ ਥੋੜ੍ਹਾ ਨੇੜੇ ਪੈ ਜਾਂਦਾ, ਨਾਲੇ ਰੋਟੀ ਥੋੜ੍ਹੀ ਫੜਾਈ ਜਾਂਦੀ ਜਲਦੀ। ਲੈ ਵੀ ਕੁੜੀ ਨੂੰ ਆਹ ਪਨੀਰ ਹੀ ਤੁਸੀਂ ਬੋਲਿਆ ਤੇ ਪਨੀਰ ਆ ਗਿਆ ਹੈਂ। ਡੈਡੀ ਕਹਿੰਦੇ ਪਨੀਰ ਦੇਣਾ ਹੈ, ਮੈਂ ਕਿਹਾ ਤੁਸੀਂ ਬੋਲਿਆ ਤੇ ਪਨੀਰ ਆ ਗਿਆ। ਆ ਕੁਰਸੀ ਕੁਰਸੀਆਂ ਕੁਰਸੀਆਂ ਵੀ ਇਕੱਠੀਆਂ ਕਰਦਾ ਹੈ।
ਫੋਨ
ਲੈ ਵੀ ਚੱਲਣਾ।
ਹੈਗਾ ਸੂਟ ਕਿ ਨਹੀਂ?
ਹੂੰ ਲਿਆਓਗੀ ਲਿਆਓਗੀ ਗਈ ਤੇ ਹੈ।
ਹੂੰ, ਲੈਣ ਗਈ।
ਓ ਵੈਸੇ ਬਹੁਤਾ ਹੀ ਦੁੱਧ ਕੱਢਦਾ ਹਨਾ, ਜ਼ਿਆਦਾ ਹੀ ਕੱਢਦਾ ਵੈਸੇ।
ਹੂੰ,
ਹੂੰ।
ਇਹ ਵਿਖਾਉਂਦੇ ਇਹ ਵਿਖਾਉਂਦੇ ਕਿ ਡਾਕਟਰ ਨੂੰ ਇੱਥੇ ਵਿਖਾ ਕੇ ਤੇ ਹੁਣ ਲਿਆਂਦਾ ਵਾ, ਉਹਨੇ ਮੋਢੇ ਮਾਢੇ ਤੇ ਮਲੇ ਆ।
ਕੋਈ ਨਹੀਂ, ਇਹਨੂੰ ਵਿਖਾ ਲਿਆ। ਭਾਜੀ ਕਹਿੰਦੇ ਮੇਰੇ ਨਾਲ ਕਿਸੇ ਦਿਨ ਚੱਲੋ ਵੀ ਤੇ ਉੱਥੇ ਮਾਸੀ ਦੀ ਮਤਲਬ ਮੰਮੀ ਨੂੰ ਵਿਖਾ ਲਈਏ,
ਅੰਮ੍ਰਿਤਸਰ।
ਅੱਛਾ ਅੱਛਾ ਅੱਛਾ।
ਸੱਸ ਨੂੰ। ਹੂੰ, ਕੋਈ ਨਹੀਂ, ਚੱਲ ਜਿਓ ਕਦੋਂ
ਓ
ਵੇਖ ਵਿਖਾ ਲਿਆ
ਆ ਧੁੰਦ ਹੁਣ ਬਾਰਿਸ਼ ਜੀ ਪੈ ਲੈਂਦਾ ਵੀ ਇਸ ਤੋਂ ਬਾਅਦ ਜਾਏ ਧੁੰਦ ਲੱਗ ਜੇ। ਅੰਗੂਠੇ ਟਸ ਟਸ ਹੋਣ ਡਿਆ, ਜਿੱਦਾਂ ਟਸ ਟਸ ਨਹੀਂ ਹੁੰਦਾ ਐ,
ਆਹੋ, ਏਦਾਂ ਹੀ ਹੁੰਦਾ।
ਜੋ ਹੁਣ ਆਈ ਆ।
ਟਸ ਟਸ ਜਿਹਾ ਹੁੰਦਾ। ਉਂਗਲ ਤੇ ਸੁੰਨੀ ਪਈ ਹੈ ਨਾ, ਉਂਗਲ ਨੂੰ ਨੀ ਕੋਈ ਪਤਾ ਲੱਗਣ ਡਿਆ।
ਆ ਹੀ ਗਏ, ਮੈਂ ਫੋਨ ਕਰਨ ਡਿਆ ਉਹਨਾਂ ਨੂੰ ਪਰ ਆ ਹੀ ਗਏ ਕਹਿੰਦਾ।
ਹੂੰ,
ਮੈਂ ਤਾਂ ਕਹਿਣਾ, ਮੈਂ ਕਿਹਾ ਉੱਪਰ ਵਾਲਾ ਬੂਹਾ ਵੇਖਣਾ ਸੀ ਬੰਦ ਵਾ ਕਿ ਨਹੀਂ, ਮੈਨੂੰ ਚੇਤਾ ਨਹੀਂ ਗਾ ਮੈਨੂੰ।
ਓਹੋ, ਹੁਣ ਡੈਡੀ ਨੇ ਜਾਣਾ ਹੀ ਨਾ, ਡੈਡੀ ਨੇ ਜਾਣਾ।
ਆ ਗਏ ਡੈਡੀ ਹੁਣੀ।